ਅੱਜ ਰਵਾੜਾ ਦੇ ਅਸ਼ਾਰਪੁਰ ਰੋਡ ਤੇ ਸਦੀਰ ਮਠਾਈਆਂ ਦੀ ਦੁਕਾਨ ਤੇ ਸਵੇਰੇ ਪੋਣੇ 7 ਵਜੇ ਕਾਫੀ ਕੋ ਵਿਅਕਤੀ ਆਏ ਉਹਨਾਂ ਨੇ ਗੋਲੀਆਂ ਚਲਾਈਆਂ ਬਹੁਤ ਮਾੜੀ ਸਥਿਤੀ ਹੈ ਜਿਹੜੀ ਕਾਨੂੰਨ ਦੀ ਵਿਵਸਥਾ ਵਿਗੜ ਰਹੀ ਦਾ ਪ੍ਰਤੀਕ ਹੈ ਕੋਈ ਕਿਸੇ ਦਾ ਡਰ ਨਹੀਂ ਹੈ ਇਹ ਤਾਂ ਰੋਜ਼ ਸਵੇਰੇ ਸਵੇਰੇ ਆ ਕੇ ਗੋਲੀਆਂ ਚ ਰੱਕ ਜਾਣਾ ਬਹੁਤ ਜ਼ਹਿਸ਼ਤ ਤੇ ਨਾ ਸਾਰੀ ਰਾਕੀ ਫੈਲਦੀ ਹੈ ਮੈਂ ਇਹ ਸਰਕਾਰ ਨੂੰ ਕਾਂਗਾ ਕਿ ਪੁਲਿਸ ਨੂੰ ਆਪਣੀ ਡਿਊਟੀ ਤੱਕੜੇ ਹੋ ਕੇ ਕਰਨੀ ਚਾਹੀਦੀ ਹੈ ਜਿਹੜਾ ਡਰ ਪੁਲਿਸ ਦਾ ਉਹ ਚੁੱਕਿਆ ਗਿਆ ਅੰਕਲ ਕਿੰਨੀਆਂ ਗੋਲੀਆਂ ਚੱਲੀਆਂ ਸਭ ਨੂੰ ਜੋ ਦਸਤੇ ਤੇ 7 8 8 ਗੋਲੀਆਂ ਕੋ ਚੱਲੀਆਂ ਕਿੰਨੇ ਲੋਕ ਆਏ ਸੀ ਦਸਰੋਂ ਨੇ ਕੁਝ ਮੈਨੂੰ ਤਿੰਨ ਤਿੰਨ ਬੰਦੇ ਦਸਤੇ ਕੰਦੇ ਆਏ ਅੱਛਾ ਜੀ ਡੋਟ ਗੋਲੀਆਂ ਚੱਲ ਇਹ ਪ੍ਰਦੀਗ ਹੈ ਸਰਕਾਰ ਦਾ ਕੋਈ ਡਰ ਨਹੀਂ ਹੈ ਪੁਲਿਸ ਦਾ ਕੋਈ ਡਰ ਨਹੀਂ ਲੋਕ ਗੋੜੇ ਜਿੱਥੇ ਲਗਾਤਾਰ ਇਹ ਲਗਾਤਾਰ ਗੋਲੀਆਂ ਚੱਲਦੀਆਂ ਪਈਆਂ ਚੱਲੀਆਂ ਹੈ ਮਾੜੀ ਹਾਲਾਤ ਹੈ ਮਾੜੇ ਰਾਹ ਨਾ ਇਹਦੇ ਪਾਸਤੀ ਨਹੀਂ ਹੈ ਜੋ ਵੀ ਮਰਜ਼ੀ ਆ ਕੇ ਗੋਲੀਆਂ ਚਲਾ ਕੇ ਚੜੀ ਜਾਂਦਾ ਇਹਨਾਂ ਪੁਲਿਸ ਦਾ ਕੀ ਡਾਰੀ ਹੁੰਦਾ ਸਰਕਾਰ ਦਾ ਡਾਰ ਹੁੰਦਾ ਹੋ ਚੁੱਕਿਆ ਗਿਆ ਸਰ ਕੋਈ ਦੱਸਿਆ ਕੋਈ ਐਕਸਟ੍ਰੀਨਸ਼ਨਲ ਕਾਲ ਵਗੈਰਾ ਕੋਈ ਨਹੀਂ ਲੱਗਦਾ ਕਿ ਇਤਹਾਜਾਂਗੇ ਬਹੁਤ ਸਾਰੇ ਆਪਣੇ ਕਾਰਵਾਈ ਕਰਨਗੇ ਕਰਨੀ ਚਾਹੀਦੀ ਹੈ ਸਰ ਸੀਐਮ ਸਾਹਿਬ ਕੱਲ ਵੀ ਫਗਵਾੜਾ ਵਿੱਚ ਸੀਗੇ ਅੱਜ ਵੀ ਫਗਵਾੜੇ ਦੇ ਵਿੱਚ ਆ ਰਹੇ ਹੈ ਤੇ ਸੀਐਮ ਦੇ ਦੌਰਤ ਪਹਿਲਾਂ ਹੀ ਅਜਹੀ ਵਾਰਤਾ ਸੁਣਾ ਕਿਦਾਂ ਨਗੇ ਤੇ ਇਹ ਸਰਕਾਰ ਨੂੰ ਸਿੱਧਾ ਚੈਲੰਜ ਹੈ ਭਈ ਤੁਹਾਨੂੰ ਨਹੀਂ ਮੰਨਦੇ ਸਰਕਾਰ ਨੂੰ ਕਹਿਣਾ ਵੀ ਤੁਸੀਂ ਇੱਥੇ ਕੰਮ ਹੀ ਆਓ ਅਸਾਂ ਤੁਹਾਨੂੰ ਵਰਵਾ ਲਈਏ ਇਤੇ ਸੀਐਮ ਕੋ ਮੁੰਦਾਵੇ ਤੇ ਗੋਲੀ ਕਿਹਾ ਜਣੀਏ ਤੇ ਇਹ ਤਾਂ ਬੜੀ ਮਾੜੀ ਗੱਲ ਕਿਹੜੀ ਹੋ ਸਕਦੀ ਹੈ ਨਾ ਵਪਾਰੀ ਨਾ ਖਿਡਾਰੀ ਕੋਈ ਵੀ ਸੁਰੱਖਤ ਕੋਈ ਵੀ ਸੁਰੱਖਤ ਕੋਈ ਵੀ ਸੁਰੱਖਤ ਨਹੀਂ ਹੈ। ਕਿਸਾਨ ਨੂੰ ਇਨਫੋਰਮੇਸ਼ਨ ਆਈ ਹੈ ਕੋਨੇ ਸਾਧ ਦੇ ਗਰੀ ਇੱਥੇ ਕਨ ਸ਼ਾਟ ਫਾਇਰ ਹੋਏ ਹਨ ਇਮੀਡੀਟਲੀ ਸਾਧ ਦੇ ਪੁਲਿਸ ਟੀਮ ਨੇ ਆ ਕੇ ਇਨਵੈਸਟੀਗੇਟ ਕਰਨਾ ਸ਼ੁਰੂ ਕਰ ਦਿੱਤਾ ਇਸ ਜਿਸਟਰ ਕਰਕੇ ਅਸੀਂ ਇਨਵੈਸਟੀਗੇਸ਼ਨ ਸਾਰੀ ਅਮਲ ਵਿੱਚ ਲਿਆਵਾਂਗੇ ਤੇ ਜਲਦੀ ਇਹਨਾਂ ਨੂੰ ਕਾਬੂ ਕਰਾਂਗੇ ਕਿੰਨੇ ਕਿੰਨੇ ਫਾਇਰ ਹੋਏ ਹੈ ਜੀ ਹੈਲੋ ਸਾਰਾ ਕੁਝ ਇਸ ਦਾ Part of investigation ਸਾਨੂੰ ਕਾਟਰਡਜਸ ਕੁਝ ਮਿਲੇ ਆ ਬਾਕੀ ਵੀ ਅਸੀਂ ਸਾਰਾ ਸੀਨ ਆਫ क्राइम ਦੇਖ ਰਹੇ ਆ ਹੋਰ ਜਿੰਨੇ ਵੀ ਸਾਨੂੰ ਫਾਈਨਲੀ ਅਸੀਂ ਕਰ ਲਈਏ ਜਿੰਨੇ ਕੋਈ ਡਰਾਮਾ ਹੋ ਜੂਣ ਉਸ ਤੋਂ ਬਾਅਦ ਤੁਹਾਨੂੰ ਮੈਮ ਕਿੰਨੇ ਲੋਕ ਆਏ ਸੀ ਜਿਹੜੇ ਗੁਲੀਆਂ ਚਲਾਗੇ ਸਾਹਮਣੇ ਕੁਝ ਕਿੰਨੇ ਜਿਹੜੇ ਸੀ ਕਿ ਕੱਟੇ ਆਏ ਸੀ ਸਕੂਟੀ ਤੇ ਆਏ ਸੀ ਮੈਮ ਆ ਸੀਐਮ ਦਾ ਸੁਮਨ ਸਾਹਿਬ ਵੀ ਆ ਰਹੇ ਬੜਾ ਕੋਸਪੋਸਿਵ ਹੋਈ ਪਈ ਇਹ ਫਿਰ ਕੀ ਲੱਗਦਾ ਤੁਹਾਨੂੰ ਮੌਕੇ ਹਾਂਜੀ ਬਿਲਕੁਲ ਜੀ ਉਹ ਸਾਈਡ ਆਪਣੀ ਪੂਰਤ ਐਪਲੋਇਮੈਂਟ ਹੈ ਐਲਪੀਓ ਵਾਲੀ ਸਾਈਡ ਤੇ ਇਸ ਸਾਈਡ ਵੀ ਆਪਾਂ ਮੁਸਤੈਦੀ ਰੱਖਦੇ ਆਂ ਅਰਲੀ ਮਾਰਨਿੰਗ ਦਾ ਇਨਸੀਡੈਂਟ ਹੋਇਆ ਨਾ ਉਹ ਕੀਤਾ ਜਾਏਗਾ ਮੈਮ ਦੁਕਾਨਦਾਰ ਨੇ ਦੱਸਿਆ ਕੋਈ ਥ੍ਰੈਟ ਕਾਲ ਵਗੈਰਾ ਕੋਈ ਇਹਦਾ ਕੋਈ ਕੋਈ ਸਟਾਲ ਇਸ ਤਰ੍ਹਾਂ ਦਾ ਕੋਈ ਗੱਲ ਸਹੀ ਪਾਣੀ ਸਾਦੇ ਗ੍ਰੀਨ ਆਈ ਡਾਕਟੇ ਮੈਨੂੰ ਇਸ ਕੋਲੀ ਗਿਆ ਮੈਮ ਕੈਮਰਾ ਦੇ ਵਿੱਚ ਕੁਝ ਆਇਆ ਹੋਵੇ ਹਾਂਜੀ ਸਾਰਾ ਕੁਝ ਦੇਖ ਰਹੇ ਆਂ ਅਸੀਂ ਇਟਸ ਪਾਰਟ ਆਫ ਇਨਵੈਸਟੀਗੇਸ਼ਨ ਤੇ ਤੁਹਾਨੂੰ ਦੱਸਿਆ ਜਾਏਗਾ ਕਿਦੇ ਇਹਨਾਂ ਦੇ ਮਾਮਲਾ ਦਾ ਪੁੱਛਿਆ ਜਾ ਰਿਹਾ ਹੈ ਮੈਨੇਜਰ ਦੇ ਬੰਨ ਜੀ ਨਾਮ ਉਹ ਨਹੀਂ ਜਾ ਹਾਂਜੀ ਗੋਲੀ ਚਲੀ ਸ਼ਹਿਰਪੁਰ ਤੋਂ ਹੀ ਜਾਣਕਾਰੀ ਲਈਓ ਹਾਂਜੀ ਸਾਨੂੰ ਪੋਨਿਕ 7 ਵਜੇ ਇਨਫੋਰਮੇਸ਼ਨ ਮਿਲੀ ਸੀ ਕਿ ਜਿਹੜੀ ਆ ਸੁਧੀ ਇੰਸਟੀਚਿਊਟ ਸ਼ਹਿਰਪੁਰ ਤੋਂ ਜਿਹੜਾ ਹੈਗਾ ਸਥਿਤ ਹੈ ਉੱਥੇ ਜਿਹੜੀ ਆ ਅਨਨੋਨ ਲੋਕਾਂ ਵੱਲੋਂ ਜਿਹੜੀ ਗੋਲੀ ਚਲਾਈ ਗਈ ਹੈ ਤੋ ਅਸੀਂ ਹੁਣ ਮੌਕੇ ਤੇ ਪਹੁੰਚੇ ਆ ਤੇ ਮੌਕੇ ਤੇ ਆ ਕੇ ساری ਚੀਜ਼ਾਂ ਨੂੰ ਵੈਰੀਫਾਈ ਕਰ ਰਹੇ ਆ ਜਿਹੜੀ ਕੋੜੀ ਉਹ ਚੱਲੀ ਹੈ ਤੇ ਅੱਗੇ ਜਿਹੜੀ ਅਸੀਂ ਤਕਰੀਰ ਕਰ ਰਹੇ ਹਾਂ ਜਿਹੜਾ ਪਤਾ ਚੱਲੇ ਕਿੰਨੇ ਫਾਇਰ ਹੋਏ ਆ ਅਜੇ ਅਸੀਂ ਜਸਟ ਮੌਕੇ ਤੇ ਪਹੁੰਚੇ ਆ ਮੌਕੇ ਤੇ ਪਹੁੰਚ ਪਹੁੰਚੇ ਆ ਤੇ ਉਸ ਤੋਂ ਬਾਅਦ ਵੈਰੀਫਾਈ ਕਰਾਂਗੇ ਕਿੰਨੇ ਫਾਇਰ ਹੋਏ ਨੇ ਕਿੰਨੇ ਬੰਦੇ ਆਏ ਸੀ ਕਿਸ ਤਰ੍ਹਾਂ ساری ਚੀਜ਼ ਹੋਈ ਹੈ ਉਹ ਵੈਰੀਫਾਈ ਕਰਪੋ ਬਾਅਦ ਇਸ ਵਾਰ 7 ਵੇ ਦੀ ਗੋਲੀ ਚੱਲੀ ਹੁਣ ਤੱਕ ਕੀ ਸਾਹਮਣੇ ਆਇਆ ਹੁਣ ਤੱਕ ਅਸੀਂ ਇਹ ਦੇਖਿਆ ਵੀ ਬਿਜਲੀ ਉਹ ਫਾਇਰ ਇਨਸੀਡੈਂਟ ਹੋਇਆ ਆ ਉਹਨਾਂ ਦੇ ਨਾਲ ਅਸੀਂ ਗੱਲ ਕੀਤੀ ਹੈ ਗੱਲ ਕਰਨ ਤੋਂ ਬਾਅਦ ਜਿਹੜੇ ਵੀ ਫੈਕਟ ਸਾਹਮਣੇ ਆਉਣਗੇ ਤਫਤੀਸ਼ ਦੇ ਵਿੱਚ ਉਹ ਤਾਂ ਅਸੀਂ ਸਾਹਮਣੇ ਟੱਲੇ ਆਵਾਵਾਂਗੇ ਸੀਸੀਟੀਵੀ ਕੈਮਰੇ ਹਾਂ ਜੀ ਸੀਸੀਟੀਵੀ ਕੈਮਰੇ ਸਾਹਮਣੇ ਆਈ ਹੈ ਅਸੀਂ ਉਹ ਜਿਹੜੀਆਂ ਪ੍ਰੀਜ਼ਰਵ ਕਰਵਾ ਕੇ ਅਸੀਂ ਫਿਨੋ ਫੋਰੈਂਸਿਕ ਜਿਹੜੀ ਉਹਦੇ ਵਿੱਚ ਭੇਜ ਦਿੱਤੀ ਹੈ ਉਦੋਂ ਬਾਅਦ ਜਿਹੜੀ ਉਹ ਸਾਈਜ਼ ਤੁਹਾਡੇ ਨਾਲ ਸਾਹਮਣੇ ਕਿੰਨੇ ਬੰਦੇ ਸੀ ਹਾਂ ਜੀ ਕਿੰਨੇ ਬੰਦੇ ਸੀਗੇ ਜਿਹੜੇ ਹਾਂ ਅਜੇ ਤੱਕ ਤਾਂ ਦੋ ਦੋ ਤਿੰਨ ਹਜੇ ਕਹਿ ਰਹੇ ਨੇ ਸਾਕੇ ਦੇਖਦੇ ਆ ਜੀ ਕਿਹੜਾ ਵਹੀਕਲ ਕੀ ਸੀਗਾ ਮੈਮ ਵਹੀਕਲ ਕੀ ਸੀਗਾ ਵਹੀਕਲ ਹਜੇ ਨਹੀਂ ਪਤਾ ਸਾਨੂੰ ਕਿਹੜਾ ਸੀਗਾ ਉਹ ਤੋਂ ਬਾਅਦ ਹੀ ਸਾਨੂੰ ਜਸਟੀਫਾਈ ਕਰਾਂਗੇ ਅਸੀਂ ਕਲੀਅਰਲੀ ਵੀ ਕੀ ਹੈ ਸੀ ਕਿੰਨੇ ਬੰਦੇ ਸੀ ਕਿੰਨੇ ਰੌਨ ਫਾਇਰ ਹੋਇਆ ਉਹ ਸਾਰਾ ਕੁਝ ਬਾਅਦ ਵਿੱਚ ਤਾਂ ਅਗਲੇ ਦਿਨ ਕਰਾਂਗੇ ਕੋਈ ਗੋਪਾਲ ਦਾ ਮਾਲਕ ਕੀ ਕਹਿ ਰਿਹਾ ਜੀ ਨਹੀਂ ਫਿਲਹਾਲ ਜਾਣੇ ਨੁਕਸਾਨ ਕੋਈ ਨਹੀਂ ਹੈ ਬਲਕਿ ਕੋਈ ਗੋਪਾਲ ਦਾ ਮਾਲਕ ਕੀ ਕਹਿ ਰਿਹਾ ਦੁਕਾਨ ਮਾਲਕ ਇਹੀ ਕਹਿ ਰਹੇ ਨੇ ਵੀ ਪੌਣ 6:30 ਵਜੇ ਸੀ ਆਪਣੀ ਦੁਕਾਨ ਓਪਨ ਕੀਤੀ ਹੈ ਉਸ ਤੋਂ 15 ਮਿੰਟ ਬਾਅਦ ਸਾਡਾ ਇਹ ਫਾਇਰ ਇਨਸੀਡੈਂਟ ਹੋਇਆ ਕੋਈ ਮੈਂ ਕੋਈ ਕੋਈ ਫਰੋਟੇ ਵਗੈਰੇ ਕੋਈ ਕਾਲ ਵਗੈਰੇ ਕੋਈ ਇਲਾਜ਼ ਨਹੀਂ ਕੋਈ ਜੀ ਹਜੇ ਤੱਕ ਤਾਂ ਕੋਈ ਗੱਲ ਨਹੀਂ ਸਾਹਮਣੇ ਆਈ ਦੋ ਕੋਈ ਇਦਨ ਗੱਲ ਸਾਹਮਣੇ ਆਊਗੀ ਤਾਂ ਅਸੀਂ ਸ਼ੇਅਰ ਕੀਤੀ ਜਾਊ ਤੇ ਮੈਡਮ ਕੀ ਮਾਮਲਾ ਤਿਆਰ ਹੈ ਹੂੰ ਕਿਹਦੇ ਬਿਆਨਾਂ ਤੋਂ ਜੀ ਫਿਲਹਾਲ ਅਸੀਂ ਗੱਲ ਕਰ ਰਹੇ ਹਾਂ ਜਿਹੜੀ ਕੰਪਲੇਨੈਂਟ ਨੇ ਉਹ ਤਾਂ ਬਾਅਦ ਉਹਦੇ ਬਿਆਨਾਂ ਦੇ ਮੁਤਾਬਕ ਕੋਣ ਕੰਪਲੇਟਰ ਕੋਣ ਹੈ ਜੀ ਇਹਨੇ ਤਾਂ ਸੁਦੀਰ ਸੁਦੀਰ ਸਪਿਰ ਸ਼ਾਪ ਦੇ ਮਾਲਕ ਨੇ ਉਹਨਾਂ ਦੇ ਨਾਲ ਹੀ ਗੱਲ ਕਰਨ ਤੋਂ ਬਾਅਦ ਉਹਨਾਂ ਦੇ ਬਿਆਨ ਲੈਣ ਤੋਂ ਬਾਅਦ ਜਿਹੜੀ ਤੁਹਾਨੂੰ ਮੁਤਾਬਕ ਜਿਹੜੀ ਕਾਰਵਾਈ ਅਮਲ ਚ ਰਹਿਣ ਦੇਣਾ ਕੋਲ ਕਿੰਨੇ ਕਹ ਬਣਾਉਣਾ ਹੋਇਆ ਜੀ ਪੁਲਿਸ